ਉਹ ਕਹਿੰਦੇ ਜੀ ਢੀਂਡਸੇ ਦੀ ਬੀਬੀ ਜਗੀਰ ਕੌਰ ਦੀ ਘਰ ਵਾਪਸੀ ਹੋ ਗਈ। ਮੈਂ ਕਿਹਾ ਵੀ ਕਿਹੜੇ ਘਰ 'ਚ ਵਾਪਸੀ ਹੋ ਗਈ ਇਹਨਾਂ ਦੀ? ਕਹਿੰਦੇ ਅਕਾਲੀ ਦਲ 'ਚ। ਮੈਂ ਕਿਹਾ ਆਪ ਹੀ ਨਿਕਲ ਜਾਂਦੇ ਨੇ, ਛੇ ਮਹੀਨੇ ਬਾਅਦ ਆਪ ਹੀ ਆ ਜਾਂਦੇ ਨੇ ਵੀ ਘਰ ਵਾਪਸੀ ਹੋ ਗਈ। ਉਹਦੇ ਮੰਨਾਂਗੇ ਜਿਹੜੇ ਘਰ ਲੋਕਾਂ ਨੇ ਇਹਨਾਂ ਤੋਂ ਖੋਹੇ ਨੇ, ਉਹਨਾਂ 'ਚ ਵਾਪਸੀ ਹੋ ਕੇ ਦਿਖਾਵੇ, ਫੇਰ ਮੰਨ ਜਾਂਗੇ। ਜਿਹੜੇ ਇਹ ਘਰ ਵਾਪਸੀ ਨਹੀਂ ਹੈਗੀ, ਜਿਹੜੇ ਸਰ ਲੋਕਾਂ ਦੇ ਦਿਲਾਂ 'ਚ ਵਾਪਸੀ ਹੋਵੇ ਨਾ, ਫੇਰ ਪਤਾ ਲੱਗੂਗਾ। ਲੋਕ ਤਾਂ ਸ਼ਕਲ ਦੇਖ ਕੇ ਰਾਜੀ ਨਹੀਂ ਇਹਨਾਂ ਦੀ ਵੀ ਯਾਰ ਜੇ ਕਿਤੇ ਧੜਕੀ ਧੜਕੀ ਟੀਵੀ ਤੇ ਵੀ ਮੱਥੇ ਲੱਗ ਜਾਏ, ਅਗਲਾ ਕਹਿੰਦਾ ਯਾਰ ਘੰਟਾ ਕੁ ਰੁਕ ਜਾਓ ਯਾਰ, ਕੋਈ ਪਾਠ ਪੂਜਾ ਕਰ ਲਓ ਯਾਰ, ਧੜਕੀ ਮੱਥੇ ਲੱਗ ਗਿਆ, ਕੰਮ ਨਹੀਂ ਹੋਣਾ। ਇਹੀ ਹਾਲ ਇਹਨਾਂ ਦਾ, ਦੂਜਿਆਂ ਦਾ, ਕਾਂਗਰਸੀਆਂ ਦਾ। ਉਹ ਵੀ ਆਪਦਾ ਪਰਿਵਾਰ ਆਪਦਾ ਪਰਿਵਾਰ, ਇਹ ਦੂਜੇ ਵੀ ਆਪਦਾ ਪਰਿਵਾਰ ਆਪਦਾ ਪਰਿਵਾਰ। ਪੰਜਾਬ ਬਾਰੇ ਤਾਂ ਗੱਲ ਹੀ ਨਹੀਂ ਕਰਦਾ ਕੋਈ। ਪੰਜਾਬ ਪੰਜੂਬ ਨਹੀਂ ਹੈਗਾ ਇਹਨਾਂ ਦੇ ਦਿਲ 'ਚ, ਪਰਿਵਾਰ ਤੋਂ ਸ਼ੁਰੂ ਹੁੰਦਾ ਇਹਨਾਂ ਦਾ ਪੰਜਾਬ, ਪਰਿਵਾਰ ਤੇ ਮੁੱਕ ਜਾਂਦਾ ਪੰਜਾਬ। ਮੈਂ ਕਦੇ ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਜਿਹੜੇ ਜਿੱਥੇ ਤੱਕ ਤੁਸੀਂ ਮੈਨੂੰ ਪਹੁੰਚਾਤਾ, ਮੈਂ ਨਹੀਂ ਕਦੇ ਸੋਚਿਆ ਸੀ ਇੱਥੇ ਤੱਕ ਪਹੁੰਚ ਜਾਂਗੇ। ਪਰ ਕਈ ਵਾਰੀ ਪਰਮਾਤਮਾ ਨੇ ਕੁਝ ਹੋਰ ਸੋਚਿਆ ਹੁੰਦਾ, ਤੁਹਾਨੂੰ ਕੋਈ ਵਿਧੀ ਵਿਧਾਨ ਬਣਾ ਕੇ ਤੁਹਾਡੇ ਤੋਂ ਕੋਈ ਕੰਮ ਕਰਾਉਣਾ ਹੁੰਦਾ। ਤਾਂ ਜੇ ਮੈਨੂੰ ਪੈਨ ਦਿੱਤਾ ਤਾਂ ਮੈਂ ਤਾਂ ਲੋਕਾਂ ਦੇ ਹੱਕ 'ਚ ਚਲਾਉਂਗਾ। ਹਰ ਰੋਜ਼ ਲੋਕ ਪੱਕੀ ਫੈਸਲੇ ਹੁੰਦੇ ਨੇ, ਮੈਂ ਗਿਣਾ ਕਿਤਾਬਾਂ ਬਣ ਜਾਣਗੀਆਂ ਦੋ ਸਾਲਾਂ 'ਚ ਹੀ। ਹਜੇ ਤਾਂ ਦੇਖਿਓ ਸੀ ਆਉਣ ਵਾਲੇ ਤਿੰਨ ਸਾਲ, ਤੇ ਦੋ ਸਾਲਾਂ 'ਚ ਇਹਨਾਂ ਦਾ ਹਾਲ ਦੇਖੋ ਤੁਸੀਂ, ਇੱਕ ਦੂਜੇ 'ਚ ਵੱਜਦੇ ਫਿਰਦੇ ਆ, ਮੈਨੂੰ ਗਾਲਾਂ ਕੱਢਦੇ ਫਿਰਦੇ ਆ, ਲੋਕਾਂ ਨਾਲ ਲੜਦੇ ਫਿਰਦੇ ਆ। ਦੋ ਸਾਲਾਂ 'ਚ ਇਹਨਾਂ ਦਾ ਹਾਲ ਹੋ ਗਿਆ। ਜਦੋਂ ਦੋ ਸਾਲ ਹੋਰ ਲੰਘ ਗਏ ਆਪਣੀ ਗਵਰਨਮੈਂਟ ਦੇ ਸਫਲਤਾਪੂਰਵਕ, ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਇੱਟਾਂ ਰੋੜੇ ਮਾਰਨ ਲੱਗ ਜਾਣਗੇ ਯਾਰ, ਕਿਉਂਕਿ ਇਹਨਾਂ ਨੂੰ ਰਾਜਨੀਤੀ ਤੋਂ ਬਿਨਾਂ ਹੋਰ ਕੋਈ ਕੰਮ ਆਉਂਦਾ ਨਹੀਂ। ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਹੁਣੇ, ਹੋਰ ਤਾਂ ਕੋਈ ਕੰਮ ਆਉਂਦਾ ਨਹੀਂ। ਕੁਰਸੀਆਂ ਵਾਲਾ ਕੰਮ ਤੁਸੀਂ ਖੋਹ ਲਿਆ ਇਹਨਾਂ ਤੋਂ, ਫਿਰਦੇ ਨੇ ਵੱਜਦੇ। ਉਹ ਕਾਂਗਰਸ ਦਾ ਇਹ ਨਹੀਂ ਪਤਾ ਲੱਗਦਾ ਕੌਣ ਕਿਹੜੇ ਕਿਹੜੇ ਧੜੇ 'ਚ ਹੈ। ਕੱਲ ਮੈਂ ਫੋਟੋ ਦੇਖੀ ਜਾਵਾਂ, ਕਹਿੰਦੇ ਸੁਨੀਲ ਜਾਖੜ ਮਹਾਰਾਣੀ ਪਰਨੀਤ ਕੌਰ ਨੂੰ ਸ਼ਾਮਲ ਕਰਾਉਣਗੇ। ਮੈਂ ਕਿਹਾ ਕਿਹੜੀ ਪਾਰਟੀ ਵੱਲੋਂ ਚੱਲ ਰਿਹਾ ਕੰਮ ਇਹ? ਉਹ ਕਹਿੰਦੇ ਬੀਜੇਪੀ ਵੱਲੋਂ। ਅੱਛਾ ਅੱਛਾ। ਮੈਂ ਕਿਹਾ ਪਹਿਲਾਂ ਤਾਂ ਮੈਂ ਇਕੱਠੀ ਹੁੰਦੇ ਸੀ ਕਾਂਗਰਸ 'ਚ, ਹੁਣ ਉੱਧਰ ਜਾ ਕੇ ਇੱਕ ਦੂਜੇ ਨੂੰ ਸ਼ਾਮਲ ਕਰਾ ਲੈਂਦੇ ਨੇ। ਆਹੀ ਕੰਮ ਹੈ ਬਸ। ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਆਪ ਹੀ ਆਪਦੇ ਸਰੋਪਾ ਪਾਉਂਦੇ ਨੇ, ਉਹਦੇ ਪਾਉਂਦਾ, ਕਹਿੰਦਾ ਤੂੰ ਮੇਰੇ ਪਾ ਦੇ। ਚਲੋ ਜੀ, ਬਹੁਤ ਮਜ਼ਬੂਤੀ ਮਿਲੀ ਜੀ, ਮਜ਼ਬੂਤੀ ਮਿਲੀ। ਕਮਾਲ ਹੈ ਯਾਰ। ਮਤਲਬ ਉਹ ਅੱਜ ਸਵੇਰੇ ਦੇਖਿਆ ਮੈਂ, ਉਹ ਇੱਕ ਰਾਜਕੁਮਾਰ ਵੇਰਕਾ ਦੱਸੀ ਜਾਵੇ ਪਾਰਟੀਆਂ ਨਹੀਂ ਬਦਲਣੀਆਂ ਚਾਹੀਦੀਆਂ ਇਦਾਂ। ਮੈਂ ਕਿਹਾ ਇਹ ਕਿਹੜੀ ਚ ਅੱਜ ਕੱਲ੍ਹ ਕਈਆਂ ਨੂੰ ਤਾਂ ਆਪਦੇ ਡਰਾਈਵਰ ਨੂੰ ਪੁੱਛਣਾ ਪੈਂਦਾ ਤੜਕੇ ਵੀ ਅੱਜ ਆਪਾਂ ਭੋਗ ਤੇ ਚੱਲੇ ਹਾਂ, ਕਿਹੜੀ ਪਾਰਟੀ ਵੱਲੋਂ ਸ਼ਰਧਾਂਜਲੀ ਦੇਣੀ ਹੈ।
ਕਿਉਂਕਿ ਡਾਊਨਲੋਡ ਹੋਣ ਨੂੰ ਟਾਈਮ ਤਾਂ ਲੱਗ ਜਾਂਦਾ ਕਿ ਮੇਰੀ ਪੁਰਾਣੀ ਪਾਰਟੀ ਦਾ ਨਾਂ ਲੈ ਜਾਂਦੇ ਆ। ਆ ਇਹਨਾਂ ਦੀ ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਦਾ ਕੋਈ ਸਟੈਂਡ ਨਹੀਂ। ਦੋਜੀਆਂ ਵਾਲੇ ਮੋਟਰਸਾਈਕਲ ਵਰਗੇ ਨੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉਧਰ ਹੀ ਖੜ ਜਾਂਦਾ। ਇਹਨਾਂ ਤੋਂ ਖਹਿੜਾ ਛਡਾਓ ਯਾਰ, ਇਹਨਾਂ ਨੂੰ ਮੂੰਹ ਨਾ ਲਾਇਓ ਕਿਰਪਾ ਕਰਕੇ। ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਕਿੱਧਰ ਨੂੰ ਕਦੋਂ ਕਿੱਧਰ ਨੂੰ ਹੋ ਜਾਣਾ। ਆਪਦੇ ਵਰਗਿਆਂ ਨੂੰ ਜਿਤਾਓ ਜਿਹੜੇ ਤੁਹਾਡੇ 'ਚ ਰਹਿੰਦੇ ਨੇ, ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਨੇ, ਇਹੋ ਜਿਹੇ ਬੰਦਿਆਂ ਨੂੰ ਜਿਤਾਓ। ਅੱਜ ਆਪਾਂ ਪੰਜਾਬ ਦਾ ਬਜਟ, ਸ਼ਾਨਦਾਰ ਬਜਟ ਪੇਸ਼ ਕੀਤਾ। ਜੇ ਇਕੱਲੇ ਦੋ ਸਾਲ ਦਾ ਬਜਟ ਲਾ ਲਈਏ ਨਾ, ਅੱਜ ਦੇ ਦਿਨ ਤੋਂ ਲੈ ਕੇ ਪਿਛਲੇ ਦੋ ਸੋਲਾਂ ਮਾਰਚ ਦੋ ਹਜ਼ਾਰ ਬਾਈ ਤੋਂ ਲੈ ਕੇ ਸੋਲਾਂ ਮਾਰਚ ਦੋ ਹਜ਼ਾਰ ਚੌਵੀ ਤੱਕ, ਤਾਂ ਸਾਡਾ ਕਮਾਲ ਦੀ ਅਸੀਂ ਉਹ ਜਿਹੜੀ ਬਜਟ ਦੇ ਵਿੱਚ ਆਪਣੀ ਖਜ਼ਾਨੇ 'ਚ ਵਾਧਾ ਹੋਇਆ, ਜੀਐਸਟੀ 'ਚ ਸਤਾਈ ਪਰਸੈਂਟ ਅਪ ਹੋਏ ਆ, ਐਕਸਾਈਜ਼ ਦੇ ਵਿੱਚ ਅਪ ਹੋਏ ਆ, ਮਾਈਨਿੰਗ ਦੇ ਵਿੱਚ ਅਪ ਹੋਏ ਆ, ਸਟੈਂਪ ਪੇਪਰ ਸਟੈਂਪ ਡਿਊਟੀ 'ਚ ਅਪ ਹੋਏ ਆ। ਪਰ ਸਾਨੂੰ ਉਹ ਵਾਧੇ ਵਾਲਾ ਬਜਟ ਜਦੋਂ ਸਾਨੂੰ ਪਿੱਛੇ ਜਿਹੜੇ ਕਰਜ਼ੇ ਲੈ ਕੇ ਛੱਡ ਕੇ ਗਏ ਨੇ ਉਹਦੇ ਵਿੱਚ ਪਾਉਣਾ ਪੈਂਦਾ, ਤਾਂ ਫਿਰ ਉਹ ਘਾਟੇ ਵਾਲਾ ਹੋ ਜਾਂਦਾ। ਕਰਾਂਗੇ ਠੀਕ, ਸਾਥ ਦਿਓ, ਕਰਾਂਗੇ ਠੀਕ। ਉਹੀ ਖਜ਼ਾਨਾ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਫ੍ਰੀ ਆਉਂਦੀ ਹੈ ਜੀ? ਨੀਅਤ ਸਾਫ਼ ਹੈ। ਹੁਣ ਕਿਵੇਂ ਪ੍ਰਾਈਵੇਟ ਥਰਮਲ ਪਲਾਂਟ ਖਰੀਦੀ ਜਾਂਦੇ ਆ ਜੀ? ਨੀਅਤ ਸਾਫ਼ ਹੈ। ਹੁਣ ਕਿਵੇਂ ਟੋਲ ਪਲਾਜ਼ੇ ਬੰਦ ਕਰਤੇ ਜੀ? ਉਹੀ ਸੜਕਾਂ ਨੇ, ਤਾਂ ਵੀ ਕੰਮ ਚੱਲੀ ਜਾਂਦਾ, ਨਾਲੇ ਨੌਕਰੀਆਂ ਦੇਈ ਜਾਂਦੇ ਆ। ਇਹ ਕਹਿੰਦੇ ਸੀ ਪੈਸੇ ਕਿੱਥੋਂ ਆਉਣਗੇ, ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਪੈਸੇ ਤੁਹਾਡੇ ਚੋਂ ਹੀ ਆਉਣਗੇ, ਉਹ ਪਹਾੜਾਂ 'ਚ ਪਏ ਨੇ ਪੈਸੇ। ਹਾਂ ਕੱਢਾਂਗੇ ਕੱਢਾਂਗੇ, ਜਿਉਂ ਜਿਉਂ ਪੱਟੀ ਜਾਂਦੇ ਆ ਖਜ਼ਾਨਾ ਜਮਾਂ ਸਾਫ਼ ਆਈ ਜਾਂਦਾ। ਦੁਨੀਆ ਭਰ ਦਾ ਟੈਕਸ ਮਾਫ ਕਰਾ ਲਿਆ, ਲੋਕਾਂ ਨੂੰ ਬਿਜਲੀ ਮਾਫ ਨਹੀਂ, ਸੁੱਖ ਵਿਲਾਸ ਨੂੰ ਬਿਜਲੀ ਮਾਫ ਹੈ ਦਸ ਸਾਲਾਂ ਵਾਸਤੇ। ਇਲੈਕਟ੍ਰਿਸਿਟੀ ਡਿਊਟੀ ਵੈਟ ਮਾਫ ਹੈ, ਪਚਾਸੀ ਕਰੋੜ ਰੁਪਏ ਦਾ ਵੈਟ ਇੱਕ ਸੈਵਨ ਸਟਾਰ ਹੋਟਲ ਨੂੰ ਦਸ ਸਾਲਾਂ ਵਾਸਤੇ ਮਾਫ। ਦੱਸੋ, ਹੱਦ ਹੈ ਯਾਰ। ਸੋ ਸ਼ਹੀਦ ਆਜ਼ਮ ਭਗਤ ਸਿੰਘ ਨੇ ਇਹ ਤਾਂ ਨਹੀਂ ਸੋਚਿਆ ਹੋਣਾ ਕਿ ਆਜ਼ਾਦੀ ਬਸ ਦੋ ਚਾਰ ਪਰਿਵਾਰਾਂ 'ਚ ਹੀ ਰਹਿ ਜਾਊਗੀ ਪੰਜਾਬ 'ਚ, ਬਸ ਉਹੀ ਐਂ ਕਰਿਆ ਕਰਨਗੇ, ਰਾਜ ਕਰਿਆ ਕਰਨਗੇ। ਸੋ ਮੈਂ ਦੋ ਸਾਲਾਂ ਬਾਅਦ ਤੁਹਾਡੇ ਕੋਲ ਇਹ ਕਹਿ ਸਕਦਾ, ਅੱਜ ਵੇਰਕਾ ਦਾ ਸ਼ੁਰੂ ਹੋਇਆ, ਮੋਹਾਲੀ ਪਲਾਂਟ ਸ਼ੁਰੂ ਹੋਇਆ। ਹੋਰ ਖੁਸ਼ੀ ਦੀ ਖਬਰ ਦਿੰਦੇ ਹਾਂ, ਦਿੱਲੀ ਦੇ ਵਿੱਚ ਅਸੀਂ, ਕਿਉਂਕਿ ਐਮਸੀਡੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੈ, ਜਿਹੜੀ ਲੋਕਲ ਨਗਰ ਨਿਗਮ ਕਹਿ ਲਓ, ਤੇ ਸੱਤਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੈ। ਅਸੀਂ ਨਗਰ ਨਿਗਮ ਦੇ ਵਿੱਚੋਂ ਪਰਮਿਸ਼ਨ ਲੈ ਲਈ, ਦਿੱਲੀ ਦੇ ਵਿੱਚ ਡੇਢ ਸੌ ਜਗ੍ਹਾ ਤੇ ਵੇਰਕਾ ਦੇ ਜਿਹੜੇ ਬੂਥ ਬਣਨਗੇ, ਵੇਰਕਾ ਦੇ ਜਿਹੜੇ ਆ, ਜਿਹਨੂੰ ਆਪਾਂ ਕੀ ਕਹਿੰਦੇ ਆ ਉਹਨੂੰ, ਜਿਹੜਾ ਵੇਰਕਾ ਦਾ ਇੱਕ ਜਿਵੇਂ ਆਪਣਾ ਪਲਾਂਟ ਹੈ, ਹਾਂ ਬੂਥ ਵੀ ਕਹਿੰਦੇ ਨੇ, ਡੇਢ ਸੌ ਜਗ੍ਹਾ ਤੇ ਦਿੱਲੀ ਦੇ ਵਿੱਚ ਵੇਰਕਾ ਦੇ ਬੂਥ ਹੋਣਗੇ। ਸਾਡਾ ਦੁੱਧ ਇੱਥੋਂ ਵਾਲਾ ਦਿੱਲੀ ਦੇ ਜਿਹੜੇ ਲੋਕ ਨੇ ਉਹਨਾਂ ਦਾ ਵਾਸਤੇ, ਔਰ ਕਿੰਨੀ ਕਰੋੜਾਂ ਦੀ ਡੇਅਰੀ ਦਾ ਵਧੂਗਾ, ਕਿਸਾਨਾਂ ਨੂੰ ਫਾਇਦਾ ਹੋਊਗਾ। ਵੱਡੀਆਂ ਕੰਪਨੀਆਂ ਨਾਲ ਅਸੀਂ ਹੁਣ ਕੰਪੀਟ ਕਰਾਂਗੇ, ਕਿਸੇ ਗੱਲੋਂ ਘੱਟ ਨਹੀਂ। ਪਹਿਲਾਂ ਵਾਲੇ ਤਾਂ ਇਹੀ ਕਹੀ ਗਏ ਨੇ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਯਾਰ ਕਮਾਲ ਹੈ ਯਾਰ, ਨਾ ਕੋਈ ਸੜਕ ਬਣਾਈ, ਨਾ ਕੋਈ ਹਸਪਤਾਲ ਬਣਾਇਆ, ਨਾ ਕੋਈ ਯੂਨੀਵਰਸਿਟੀ ਖੋਲ੍ਹੀ, ਨਾ ਕਾਲਜ ਖੋਲ੍ਹਿਆ, ਨਾ ਕੋਈ ਨੌਕਰੀ ਦਿੱਤੀ, ਫਿਰ ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਖਜ਼ਾਨਾ ਆਪਦੇ ਤੇ ਖਰਚੀ ਗਏ, ਆਪਦੇ ਤੇ। ਅਸੀਂ ਲੀਕੇਜ ਬੰਦ ਕਰਤੀ, ਖਜ਼ਾਨਾ ਵੀ ਭਰ ਗਿਆ ਤੇ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਨੂੰ ਕਰਤਾ। ਐਨਓਸੀਆਂ ਵੀ ਆਪਾਂ ਰਜਿਸਟਰੀਆਂ ਤੇ ਐਨਓਸੀਆਂ ਸੀ ਉਹ ਵੀ ਆਪਾਂ ਖਤਮ ਕਰਤੀਆਂ, ਉਹਦਾ ਨੋਟੀਫਿਕੇਸ਼ਨ ਹੋ ਗਿਆ ਜਾਰੀ। ਕੁਛ ਜਿਹੜੀਆਂ ਟੈਕਨੀਕਲ ਚੀਜ਼ਾਂ ਨੇ ਹਾਈ ਕੋਰਟ ਵਾਲੀਆਂ ਉਹ ਰਹਿ ਗਈਆਂ, ਉਹ ਵੀ ਕਰ ਦਾਂਗੇ। ਅਸੀਂ ਕੋਈ ਵੀ ਐਸੀ ਸਕੀਮ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ, ਉਹਨੂੰ ਫਾਈਲਾਂ 'ਚ ਰੋਕ ਕੇ ਨਹੀਂ ਰੱਖਦੇ। ਅਸੀਂ ਨਾਲ ਦੀ ਨਾਲ ਸਾਈਨ ਕਰਕੇ ਕਹਿੰਦੇ ਦਿਓ ਲੋਕਾਂ ਨੂੰ। ਆ ਤੁਹਾਡੇ ਵੀ ਕਿਤੇ ਰਿਸ਼ਤੇਦਾਰ ਦੋਸਤ ਮਿੱਤਰ ਨੂੰ ਨੌਕਰੀ ਮਿਲੀ ਹੋਣੀ, ਕੋਈ ਇੱਕ ਰੁਪਈਆ ਲੱਗਿਆ ਕਿਸੇ ਦਾ? ਇੱਕ ਰੁਪਈਆ ਕਹਿ ਦਿਓ ਜੀ। ਕੋਈ ਕਿਸੇ ਮੰਤਰੀ ਦੀ ਸਿਫਾਰਿਸ਼ ਜਾਂ ਐਮਐਲਏ ਦੀ ਸਿਫਾਰਿਸ਼ ਜਾਂ ਵੱਧ ਨੰਬਰ ਵਾਲਾ ਰਹਿ ਗਿਆ, ਘੱਟ ਨੰਬਰ ਵਾਲਾ ਸਿਫਾਰਿਸ਼ ਲਾ ਕੇ ਨੌਕਰੀ ਲੈ ਗਿਆ ਹੈਗਾ, ਕੋਈ ਕੇਸ ਜਾਣਦੇ ਹੋ? ਨਹੀਂ ਹੈਗਾ। ਸੋ ਇਸ ਕਰਕੇ ਇਮਾਨਦਾਰੀ ਇੱਥੇ ਕੰਮ ਆਉਂਦੀ ਹੈ। ਅਰਵਿੰਦ ਕੇਜਰੀਵਾਲ ਜੀ ਨੇ ਵੀ ਦਿੱਲੀ ਦੇ ਵਿੱਚ ਇਹੀ ਕੀਤਾ ਔਰ ਇਸ ਵਾਰ ਦਿੱਲੀ ਦੇ ਵਿੱਚ ਵੀ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਵੱਲ ਨੂੰ ਵਹੀਰਾਂ ਘੱਤ ਰਹੇ ਨੇ। ਮੈਂ ਅੱਜ ਦੋ ਸਾਲ ਦੋ ਸਾਲ ਦਾ ਬੱਚਾ ਹੈ, ਪੰਜਾਬ ਦੀ ਸਰਕਾਰ ਦੋ ਸਾਲ ਦਾ ਬੱਚਾ ਇੱਕ ਮਸਾਂ ਤੁਰਨਾ ਸਿੱਖਦਾ, ਮਸਾਂ ਹਜੇ ਬੋਲਣਾ ਸਿੱਖਦਾ, ਤੋਤਲੀ ਆਵਾਜ਼ ਹੁੰਦੀ ਹੈ। ਤੁਸੀਂ ਇਹ ਦੇਖ ਲਓ, ਜਦੋਂ ਇਹ ਬੱਚਾ ਗੱਭਰੂ ਜਵਾਨ ਹੋਇਆ ਤਾਂ ਇਹ ਬੱਚਾ ਪੰਜਾਬ ਨੂੰ ਕਿੱਥੇ ਤੱਕ ਲੈ ਜਾਊਗਾ। ਸੋ ਪੰਜਾਬ ਜਿਹੜਾ ਨੰਬਰ ਵਨ ਸੂਬਾ ਸੀ ਤੇ ਨੰਬਰ ਵਨ ਰਹੂਗਾ। ਵਿੱਚ ਦੀ ਥੋੜੀ ਚਮਕ ਫਿੱਕੀ ਪੈ ਗਈ ਸੀ, ਪਰ ਉਹ ਹੁਣ ਤੁਸੀਂ ਧੋਤੀ, ਕਿਉਂਕਿ ਸਰਫ ਤਾਂ ਤੁਹਾਡੇ ਹੱਥ ਹੈ, ਵਾਸ਼ਿੰਗ ਮਸ਼ੀਨ ਤਾਂ ਤੁਹਾਡੇ ਕੋਲੇ ਆ, ਧੋ ਦਿਓ ਸਾਰਿਆਂ ਨੂੰ ਉਹਨਾਂ ਨੂੰ ਕਿ ਇਹਨਾਂ ਨੇ ਜਿਹੜਾ ਆਪਣੇ ਨਾਲ ਧੋਖਾ ਕੀਤਾ ਹੈ ਹਰ ਪੱਖੋਂ, ਚਾਹੇ ਧਰਮ ਵਾਲੇ ਪੱਖੋਂ ਆ ਜਾਈਏ, ਚਾਹੇ ਜਿਹੜੇ ਮਰਜ਼ੀ, ਬਸ ਹਰ ਗੱਲ ਤੋਂ ਇਹਨਾਂ ਨੇ ਲੁੱਟਿਆ ਹੀ ਲੁੱਟਿਆ, ਬਸ ਧੋਖਾ ਹੀ ਦਿੱਤਾ ਬਸ।
ਤੇ ਹੁਣ ਲੋਲੀਪੌਪ ਦੇਣ ਲੱਗ ਗਏ, ਕਹਿੰਦੇ ਜੀ ਸੌ ਰੁਪਿਆ ਸਿਲੰਡਰ ਸਸਤਾ। ਉਹ ਮੋਦੀ ਜੀ ਗਿਆਰਾਂ ਸੌ ਦਾ ਕੀ ਨਹੀਂ ਕੀਤਾ ਸੀ? ਤਿੰਨ ਸੌ ਤੋਂ ਅੱਠ ਸੌ ਵਧਾ ਕੇ ਸੌ ਘਟਾ ਲੈਂਦੇ ਨੇ। ਕਹਿੰਦੇ ਜੀ ਹੁਣ ਪੈਟਰੋਲ ਦੋ ਰੁਪਏ ਡੀਜ਼ਲ ਸਸਤਾ। ਉਹ ਬਾਈ ਮਹਿੰਗਾ ਕਿਹਨੇ ਕੀਤਾ ਸੀ? ਉਹ ਗੱਲ ਹੈ, ਆਪਾਂ ਵੀ ਆਪਾਂ ਫਿਰ ਉਹਨਾਂ ਦੀ ਗੱਲਾਂ 'ਚ ਆ ਜਾਂਦੇ, ਆਪਾਂ ਇਹ ਦੇਖ ਲੈਂਦੇ ਵੀ ਕਿੰਨੇ ਘਟਾਏ ਨੇ, ਆਪਾਂ ਇਹ ਨਹੀਂ ਦੇਖਦੇ ਵੀ ਕਿੰਨੇ ਵਧਾਏ ਸੀ। ਇੱਕ ਕਿਸੇ ਘਰ 'ਚ ਕੁੜੀ ਦਾ ਵਿਆਹ ਸੀ, ਲਾਡਲੀ ਕੁੜੀ ਸੀ ਇਕਲੌਤੀ, ਘਰ ਬਹੁਤ ਵਧੀਆ, ਜ਼ਮੀਨਾਂ ਦਾ ਵੱਡਾ ਘਰ ਸੀ, ਧੂਮ-ਧਾਮ ਨਾਲ ਕਹਿੰਦੇ ਵਿਆਹ ਕਰਾਂਗੇ। ਕੁੜੀ ਵਾਸਤੇ ਸੋਨੇ ਦੇ ਗਹਿਣੇ, ਚਾਂਦੀ ਦੀਆਂ ਝਾਂਜਰਾਂ, ਵੱਡੇ ਵੱਡੇ ਸੋਫੇ, ਟੀਵੀ ਸੈੱਟ, ਅਲਮਾਰੀਆਂ, ਲੇਟੈਸਟ ਫਰਨੀਚਰ ਕਰ ਲਿਆ ਤਿਆਰ। ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਘਰੇ ਮਾਲ ਪਿਆ। ਕੱਲ ਨੂੰ ਬਰਾਤ ਆਉਣੀ ਸੀ, ਅੱਜ ਰਾਤ ਨੂੰ ਡਾਕੂ ਆ ਗਏ, ਟਰੱਕ ਲੈ ਆਏ, ਕੁੜੀ ਦਾ ਸਾਰਾ ਟੱਬਰ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਕੁੰਡੀ ਲਾਤੀ। ਕਿਵੇਂ ਆਪਾਂ ਲੋਲੀਪੌਪ 'ਚ ਆ ਜਾਂਦੇ, ਸੁਣ ਲਿਓ। ਸਾਰਾ ਸਮਾਨ ਲੱਦ ਕੇ ਡਾਲਾ ਬੰਦ ਕਰਕੇ ਜਦੋਂ ਤੁਰਨ ਲੱਗੇ, ਡਾਕੂਆਂ ਸਰਦਾਰ ਕਹਿੰਦਾ ਇੱਕ ਮਿੰਟ, ਕੁੜੀ ਦਾ ਪਰਿਵਾਰ ਕਿਹੜੇ ਕਮਰੇ 'ਚ ਬੰਦ ਹੈ? ਉਹ ਕਹਿੰਦੇ ਜੀ ਇਸ ਕਮਰੇ 'ਚ ਬੰਦ ਹੈ। ਖੋਲੋ। ਖੋਲਿਆ। ਡਾਕੂਆਂ ਸਰਦਾਰ ਅੰਦਰ ਗਿਆ, ਕਿਹੜੀ ਕੁੜੀ ਦਾ ਵਿਆਹ ਹੈ? ਕੁੜੀ ਵਿਚਾਰੀ ਡਰਦੀ ਡਰਦੀ ਉੱਠੀ, ਕਹਿੰਦੀ ਜੀ ਮੇਰਾ ਵਿਆਹ। ਡਾਕੂਆਂ ਸਰਦਾਰ ਨੇ ਜੇਬ 'ਚੋਂ ਸੌ ਰੁਪਇਆ ਕੱਢਿਆ, ਉਹਨੂੰ ਕੁੜੀ ਨੂੰ ਦੇਤਾ ਤੇ ਨਾਲੇ ਸਿਰ ਪਲੋਸਤਾ, ਕਹਿੰਦਾ ਭਾਈ ਤੰਦਰੁਸਤੀਆਂ ਬਖਸ਼ੇ ਪ੍ਰਮਾਤਮਾ, ਸਾਰੀ ਦੁਨੀਆ ਨੇ ਖੁਸ਼ੀਆਂ ਪਾਈ, ਸੁਭਾਗੀ ਜੋੜੀ ਦੀ ਝੋਲੀ ਪੈਣ। ਇੰਨਾ ਕਹਿ ਕੇ ਚਲੇ ਗਏ। ਅਗਲੇ ਦਿਨ ਪੁਲਿਸ ਆ ਗਈ। ਉਸ ਕੁੜੀ ਵਾਲੇ ਪਰਿਵਾਰ ਦਾ ਕੋਈ ਵੀ ਬੰਦਾ ਡਾਕੂਆਂ ਦੇ ਖਿਲਾਫ ਐਫ ਆਈ ਆਰ ਲਿਖਾਉਣ ਨੂੰ ਤਿਆਰ ਨਹੀਂ ਹੋ ਰਿਹਾ ਸੀ। ਕਹਿੰਦੇ ਜੀ ਲੁੱਟ ਕੇ ਭਾਵੇਂ ਲੈ ਗਏ, ਬੰਦੇ ਬਹੁਤ ਚੰਗੇ ਸੀ, ਸੌ ਰੁਪਏ ਸ਼ਗਨ ਦੇ ਗਏ। ਆ ਹੁਣੇ ਹੁਣੇ ਸ਼ਗਨ ਪਾਇਆ ਮੋਦੀ ਨੇ ਆਪਾਂ ਨੂੰ ਸੌ ਰੁਪਏ ਦਾ ਸਿਲੰਡਰ ਵਾਲਾ ਦੇ। ਪੰਜ ਸਾਲ ਲੁੱਟ ਲਿਆ, ਦਸ ਸਾਲ ਲੁੱਟ ਲਿਆ, ਉਹ ਨਹੀਂ, ਸੌ ਰੁਪਏ ਦਾ ਸਿਲੰਡਰ ਸਸਤਾ ਕਰਤਾ ਜੀ। ਲਓ ਦੱਸੋ। ਸੋ ਇਹ ਟੈਂਪਰੇਰੀ ਜਿਹੜੇ ਲੋਲੀਪੌਪ ਨੇ, ਇਹਨਾਂ ਦੇ ਪਿੱਛੇ ਨਾ ਲੱਗਿਓ। ਜਿਹੜੇ ਬੰਦੇ ਲੰਬੀ ਸੋਚ ਰੱਖ ਕੇ, ਵਿਕਾਸ ਰੱਖ ਕੇ ਤੇ ਪੰਜਾਬ ਦੇ ਨਾਲ ਪੰਜਾਬ ਨੂੰ ਆਪਣਾ ਪਰਿਵਾਰ ਸਮਝ ਕੇ ਜਿਹੜੇ ਲੋਕ ਅੱਗੇ ਆਉਂਦੇ ਨੇ, ਉਹਨਾਂ ਨੂੰ ਅੱਗੇ ਲੈ ਕੇ ਆਓ। ਜ਼ਰੂਰੀ ਹੈ, ਡੈਮੋਕ੍ਰੈਟਿਕ ਰਾਈਟ ਹੈ। ਤੇ ਜਿਹੜਾ ਵੋਟਰ ਕਾਰਡ ਹੈ, ਅੱਜ ਜਾ ਕੇ ਆਪਣਾ ਵੋਟਰ ਕਾਰਡ ਜ਼ਰੂਰ ਦੇਖਿਓ। ਉੱਤੇ ਫੋਟੋ ਤਾਂ ਤੁਹਾਡੀ ਓ ਲੱਗੀ ਹੋਈ ਹੈ, ਪਰ ਉਹਦੇ 'ਚ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ ਹੋਰਾਂ ਦਾ ਖੂਨ ਲੱਗਿਆ ਹੋਇਆ, ਖੂਨ। ਤੁਸੀਂ ਕਹੋਗੇ ਯਾਰ ਭਗਵੰਤ ਮਾਨ ਆਹ ਕਿਹੜੀ ਗੱਲ ਕਰ ਗਿਆ, ਵੋਟਰ ਕਾਰਡ ਦਾ ਭਗਤ ਸਿੰਘ ਹੋਰਾਂ ਦੇ ਖੂਨ ਨਾਲ ਕੀ ਸੰਬੰਧ? ਮੈਂ ਦੱਸਦਾ ਭਾਈ, ਸਾਹ ਤਾਂ ਲੋਕ ਅੰਗਰੇਜ਼ਾਂ ਵੇਲੇ ਵੀ ਲੈਂਦੇ ਸੀ, ਉਦੋਂ ਵੀ ਵਿਆਹ ਸ਼ਾਦੀਆਂ ਹੁੰਦੀਆਂ ਸੀ, ਗਿੱਧੇ ਭੰਗੜੇ ਪੈਂਦੇ ਸੀ, ਪਰ ਉਹ ਵੋਟਾਂ ਨਹੀਂ ਪੈਣ ਦਿੰਦੇ ਸੀ ਅੰਗਰੇਜ਼। ਭਗਤ ਸਿੰਘ ਹੋਰਾਂ ਦੀ ਕੀ ਲੜਾਈ ਸੀ ਅੰਗਰੇਜ਼ਾਂ ਨਾਲ? ਵੀ ਤੁਸੀਂ ਜਾਓ, ਅਸੀਂ ਆਪਦੇ ਲੀਡਰ ਆਪ ਚੁਣਿਆ ਕਰਾਂਗੇ, ਮੁਲਕ ਸਾਡਾ ਹੈ। ਆਹੀ ਲੜਾਈ ਸੀ। ਇਸੇ ਲੜਾਈ ਸਿਲਸਿਲੇ 'ਚ ਉਹਨਾਂ ਨੂੰ ਫਾਂਸੀ ਹੋ ਗਈ ਤੇ ਉਹ ਤੋਂ ਬਾਅਦ ਕੁਰਬਾਨੀਆਂ ਦੇ ਸਦਕਾ ਇਹ ਆਇਆ ਦਿਨ ਕਿ ਭਾਰਤ ਆਜ਼ਾਦ ਹੋ ਗਿਆ, ਆਜ਼ਾਦ ਹੋ ਗਿਆ, ਆਪਣੇ ਵੋਟਰ ਕਾਰਡ ਬਣ ਗਏ। ਤਾਂ ਫਿਰ ਇਹ ਵੋਟਰ ਕਾਰਡ ਕਿਹਨੇ ਬਣਾ ਕੇ ਦਿੱਤਾ ਹੈ? ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਬਣਾ ਕੇ ਦਿੱਤਾ ਹੈ। ਇਹਨੂੰ ਐਵੇਂ ਪੰਜ ਸੌ ਰੁਪਏ 'ਚ ਜਾਂ ਕੋਈ ਸ਼ਰਾਬ ਦੀਆਂ ਪੰਜ ਬੋਤਲਾਂ ਦੇ ਬਦਲੇ ਜਾਂ ਕੋਈ ਨਸ਼ਾ ਲੈ ਕੇ ਜਾਂ ਮਾਮੇ ਫੁੱਫੜ ਦੇ ਕਹਿਣ ਤੇ ਐਵੇਂ ਨਾ ਫੜਾ ਦਿਆ ਕਰੋ ਕਿਸੇ ਨੂੰ। ਇਹ ਵੋਟਰ ਕਾਰਡ ਬਹੁਤ ਮਹਿੰਗਾ ਮਿਲਿਆ ਹੋਇਆ ਹੈ। ਇਹ ਸ਼ਹੀਦਾਂ ਦੇ ਖੂਨ ਦਾ ਸਸਤਾ ਸੌਦਾ ਨਾ ਕਰਿਆ ਕਰੋ। ਭਾਵੇਂ ਜਿਹਨੂੰ ਮਰਜ਼ੀ ਪਾਓ, ਪਰ ਆਪਦੀ ਮਰਜ਼ੀ ਨਾਲ ਪਾਓ, ਬਸ। ਸੋ ਇਸੇ ਕਰਕੇ ਹੁਣ ਇਹ ਡਰਦੇ ਨੇ। ਹੁਣ ਪੈਸੇ ਚੱਲਣੋਂ ਹਟ ਗਏ, ਇਹਨਾਂ ਕੋਲ ਪੈਸੇ ਹੈਗੇ ਨੇ, ਲੋਕਾਂ ਦੇ ਪੈਸੇ ਲੈਂਦੇ ਨਹੀਂ ਅਸੀਂ, ਲੋਕਾਂ ਦੇ ਸਾਡੇ ਹੀ ਨੇ। ਤੁਸੀਂ ਕੰਮ ਕਰਿਆ ਕਰੋ, ਆਉਣਗੇ ਤੁਹਾਡੇ ਕੋਲੇ ਹੁਣੇ ਆ ਕੇ ਤੁਹਾਨੂੰ ਏਦਾਂ ਕਰਨਗੇ। ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਜਵਾਬ ਨਾ ਦਿਓ। ਲక్ష్ਮੀ ਨਹੀਂ ਮੋੜੀ ਦੀ ਹੁੰਦੀ ਘਰੇ ਆਈ। ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਬੀਜਿਆ। ਐਂ ਕਰਕੇ ਉਹਨੂੰ ਕਹਿ ਦਿਓ ਵੀ ਹਾਂ। ਤੇ ਜਿੱਦਾਂ ਵੋਟਾਂ ਪਈਆਂ ਉਹਦੇ ਅੰਦਰ ਜਾ ਕੇ ਝਾੜੂ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਉਹ ਬੜਾ ਸਮਝਦਾਰ ਇਲਾਕਾ ਜੀ, ਬਹੁਤ ਸਮਝਦਾਰ ਇਲਾਕਾ ਬਈ, ਬਹੁਤ ਸਮਝਦਾਰ ਇਲਾਕਾ। ਇਹਨਾਂ ਨੇ ਵੀ ਆਪਣੇ ਨਾਲ ਹੀ ਕੀਤੀ, ਆਪਾਂ ਵੀ ਕਰੋ ਇਹਨਾਂ ਨਾਲ, ਕਿਉਂ ਨਾ ਕਰੀਏ। ਸੋ ਦੋ ਸਾਲ ਪੂਰੇ ਹੋਣ ਤੇ ਬਹੁਤ ਬਹੁਤ ਵਧਾਈ ਵੀ ਦਿੰਨਾ ਤੇ ਨਾਲ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ, ਪ੍ਰਮਾਤਮਾ ਸਮੱਤ ਬਖਸ਼ੇ, ਇਦਾਂ ਦੇ ਦਿਨ ਵਾਰ-ਵਾਰ ਆਉਂਦੇ ਰਹਿਣ ਔਰ ਪੰਜਾਬ ਤਰੱਕੀ ਵੱਲ ਨੂੰ ਜਾਵੇ, ਘਰਾਂ 'ਚ ਤਰੱਕੀਆਂ ਦੇ ਦੀਵੇ ਜਗਦੇ ਰਹਿਣ, ਖੁਸ਼ੀਆਂ ਦੇ ਮੇਲੇ ਲੱਗਦੇ ਰਹਿਣ, ਸਾਡਾ ਪੰਜਾਬ ਹੱਸਦਾ ਵਸਦਾ ਖੇਡਦਾ, ਕੁਸ਼ਤੀਆਂ ਛਿੰਝਾਂ ਕਬੱਡੀਆਂ ਪਾਉਂਦਾ ਰਹੇ। ਹੇ ਪ੍ਰਮਾਤਮਾ ਬਲ ਬਖਸ਼ੀ, ਪੰਜਾਬ ਜਿਉਂਦਾ ਰਹੇ, ਪੰਜਾਬ ਵਸਦਾ ਰਹੇ, ਪੰਜਾਬ ਜਿਉਂਦਾ ਰਹੇ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਮਿਲਦੇ ਰਵਾਂਗੇ, ਜਿੱਥੇ ਕਹੋਗੇ ਆਉਂਗਾ, ਵੋਟਾਂ ਵੇਲੇ ਵੀ ਆਵਾਂਗੇ। ਇਹ ਕੰਮ ਤੁਹਾਡਾ ਹੈ ਵੀ ਰੋਡ ਸ਼ੋਅ ਕਿਹੜੇ ਪਿੰਡ ਵਿੱਚ ਦੀ ਕੱਢਣਾ ਹੈ, ਕਿਹੜੀ ਫਿਰਨੀ ਦੇ ਉੱਤੋਂ ਦੀ ਲੈ ਕੇ ਜਾਣਾ ਹੈ, ਥੱਲੇ ਪੋਸਟਰ ਕਿੱਥੇ ਲਾਉਣੇ ਨੇ, ਬਜ਼ੁਰਗਾਂ ਨੂੰ ਪੋਲਿੰਗ ਬੂਥ ਤੱਕ ਕਿਵੇਂ ਲੈ ਕੇ ਜਾਣਾ ਹੈ, ਇਹ ਕੰਮ ਤੁਹਾਡਾ ਥੱਲੇ ਵਾਲਾ। ਤਾਹਾਂ ਵਾਲੀ ਬਿਲਕੁਲ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰਿਆਂ ਵਾਲੀ ਕਬੱਡੀ ਪਾ ਰੱਖੀ ਹੈ।
ਇਹਨਾਂ ਨੂੰ ਮੈਂ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੰਦਾ, ਕਿਉਂਕਿ ਇਹ ਇਹ ਇਹਨਾਂ ਦੇ ਸਾਰੇ ਕੱਚੇ ਚਿੱਠੇ ਮੇਰੇ ਕੋਲੇ ਪਏ ਨੇ। ਥੋੜ੍ਹਾ ਜਿਹਾ ਕੋਈ ਬੋਲਦਾ, ਮੈਂ ਥੋੜ੍ਹੀ ਜਿਹੀ ਗੱਲ ਕਰਦਾ, ਉਹ ਤਾਂ ਬਹਿ ਜਾਂਦਾ, ਕਹਿੰਦਾ ਮੈਂ ਬਸ ਬਸ ਬਸ। ਮੈਂ ਕਹਿੰਦਾ ਵੀ ਭਾਈ ਰਹਿਣ ਦੇ, ਮੁੱਠੀ ਨਾ ਖੁਲਵਾ, ਬਹੁਤ ਕੁਝ ਪਿਆ।